ਆਪਾਂ ਸਾਰਿਆਂ ਨੂੰ ਪਤਾ ਰਾਜਵੀਰ ਜਵੰਦੇ ਦੀ ਫਿਲਮ ਯਮਲਾ ਸਿਨੇਮੇ ਘਰਾਂ ਵਿੱਚ ਲੱਗ ਚੁੱਕੀ ਆ ਤੇ ਉੱਥੇ ਇੱਕ ਕਰਾਮਾਤ ਹੋ ਗਈ। ਕੀ ਕਰਾਮਾਤ ਹੋਈ, ਤੁਹਾਨੂੰ ਸਾਰੀ ਗੱਲ ਦੱਸ ਦਿੰਨੇ ਆ। ਆਪਾਂ ਸਾਰਿਆਂ ਨੂੰ ਪਤਾ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤੇ ਜਿੱਥੇ ਉਸ ਦੇ ਸਵਾਸ ਪੂਰੇ ਹੋ ਗਏ ਤੇ ਉਹ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਰਾਜਵੀਰ ਜਵੰਦੇ ਦੀ ਫਿਲਮ ਅਠਾਈ ਨਵੰਬਰ ਨੂੰ ਸਿਨੇਮੇ ਘਰਾਂ ਵਿੱਚ ਲੱਗੀ ਤੇ ਉਸ ਦੀ ਬੇਟੀ ਨੇ ਵੀ ਅਪੀਲ ਕੀਤੀ ਸੀ ਕਿ ਸਾਰੇ ਫਿਲਮ ਵੇਖਣ ਤਾਂ ਜੋ ਉਹ ਸਾਰੀਆਂ ਫਿਲਮਾਂ ਦਾ ਰਿਕਾਰਡ ਤੋੜ ਸਕੇ ਤੇ ਇਹ ਰਿਕਾਰਡ ਉਸ ਦੇ ਪਿਤਾ ਦੇ ਨਾਂ ਦਰਜ ਹੋ ਸਕੇ। ਤੇ ਸਾਰੇ ਕਲਾਕਾਰਾਂ ਨੇ ਸਾਥ ਵੀ ਬੜਾ ਦਿੱਤਾ, ਆਪਣਾ ਕੰਮ ਛੱਡ ਕੇ ਉਹ ਸਾਰੇ ਫਿਲਮ ਦੀ ਪ੍ਰਮੋਸ਼ਨ ਤੇ ਲੱਗ ਗਏ। ਤੇ ਲੋਕ ਜੋ ਰਾਜਵੀਰ ਜਵੰਦੇ ਨੂੰ ਇੰਨਾ ਪਿਆਰ ਕਰਦੇ ਆ, ਉਹ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੇ ਆ ਫਿਲਮ ਵੇਖਣ, ਤਾਂ ਜੋ ਉਹ ਦੱਸ ਸਕਣ ਕਿ ਇੱਕ ਕਲਾਕਾਰ ਜੋ ਇੰਨਾ ਮਸ਼ਹੂਰ, ਜਿਸ ਨੂੰ ਲੋਕ ਇੰਨਾ ਪਿਆਰ ਕਰਦੇ ਸੀ, ਉਸ ਦੇ ਜਾਣ ਤੋਂ ਬਾਅਦ ਉਸ ਦੇ ਪਰਿਵਾਰ ਨੂੰ ਉਸ ਦੇ ਸਾਥੀਆਂ ਨੇ ਇਕੱਲਾ ਨਹੀਂ ਛੱਡਿਆ। ਰਾਜਵੀਰ ਜਵੰਦੇ ਦੀ ਜੋ ਬੇਟੀ ਆ, ਉਹ ਵੇਖਣ 'ਚ ਭਾਵੇਂ ਉਮਰ ਦੀ ਛੋਟੀ ਆ, ਪਰ ਉਹ ਬੜੀ ਮੈਚਿਓਰ ਆ, ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੀ ਆ। ਆਪਾਂ ਵੇਖਿਆ ਸਾਰਿਆਂ ਨੇ ਕਿੰਨੀਆਂ ਸਿਆਣੀਆਂ ਗੱਲਾਂ ਕਰਦੀ ਆ। ਫਿਲਮ ਦੀ ਪ੍ਰਮੋਸ਼ਨ ਤੇ ਵੀ ਉਸਨੇ ਬੜੀਆਂ ਸਿਆਣੀਆਂ ਗੱਲਾਂ ਕੀਤੀਆਂ। ਜਿਵੇਂ ਕੁਦਰਤੀ ਤੌਰ ਤੇ ਕਈ ਹੁੰਦਾ ਨਾ, ਬੱਚਿਆਂ ਨੂੰ ਕੁਦਰਤ ਹੀ ਤੋਹਫਾ ਦਿੰਦੀ ਆ ਕਿ ਉਹ ਨਿੱਕੀ ਉਮਰ 'ਚ ਹੀ ਸਿਆਣੇ ਹੋ ਜਾਂਦੇ ਆ। ਇਸੇ ਤਰ੍ਹਾਂ ਬੱਚੀ ਭਾਵੇਂ ਛੋਟੀ ਆ, ਉਸਦੀ ਉਮਰ ਛੋਟੀ ਆ, ਪਰ ਫਿਰ ਵੀ ਕੁਦਰਤ ਨੇ ਉਸ ਨੂੰ ਇੱਕ ਬੜਾ ਵੱਡਾ ਤੋਹਫਾ ਦਿੱਤਾ ਕਿ ਉਹ ਇੰਨੀ ਨਿੱਕੀ ਉਮਰ 'ਚ ਹੀ ਬੜੀ ਮੈਚਿਓਰ ਆ, ਬੜੀ ਸਿਆਣੀਆਂ ਗੱਲਾਂ ਕਰਦੀ ਆ। ਉਹ ਛੋਟੀ ਬੱਚੀ ਆ ਜਿਹੜੀ, ਉਹ ਫਿਲਮ ਨੂੰ ਲੈ ਕੇ ਵੀ ਬੜੀ ਭਾਵੁਕ ਸੀ, ਬੜੀ ਉਤਸ਼ਾਹਿਤ ਸੀ ਤਾਂ ਜੋ ਉਹ ਆਪਣੇ ਪਿਤਾ ਦਾ ਸੁਪਨਾ ਪੂਰਾ ਕਰ ਸਕੇ। ਉਸ ਨੇ ਹਰ ਇੱਕ ਪਲ ਸਾਥ ਦਿੱਤਾ, ਹਰ ਇੱਕ ਕਲਾਕਾਰ ਦਾ ਸਾਥ ਦਿੱਤਾ, ਹਰ ਇੱਕ ਸਰੋਤੇ ਨੂੰ ਅਪੀਲ ਕੀਤੀ, ਹਰ ਇੱਕ ਆਪਣੇ ਜੋ ਜਵੰਦੇ ਨੂੰ ਚਾਹੁਣ ਵਾਲੇ ਆ ਉਹਨਾਂ ਨੂੰ ਅਪੀਲ ਕੀਤੀ ਕਿ ਤੁਸੀਂ ਜ਼ਰੂਰ ਫਿਲਮ ਵੇਖਣ ਜਾਇਓ। ਤੇ ਸਾਰਿਆਂ ਨੇ ਉਸ ਛੋਟੀ ਬੱਚੀ ਦੀ ਗੱਲ ਮੰਨੀ ਵੀ, ਸੁਣੀ ਵੀ ਤੇ ਉਸ ਨੂੰ ਪਿਆਰ ਵੀ ਬੜਾ ਦਿੱਤਾ। ਅਠਾਈ ਨਵੰਬਰ ਤੋਂ ਲੈ ਕੇ ਅੱਜ ਦੋ ਦਸੰਬਰ ਤੱਕ ਫਿਲਮ ਵੇਖਣ ਵਾਲੇ ਜੋ ਦਰਸ਼ਕ ਆ ਉਹ ਪਹੁੰਚ ਰਹੇ ਆ। ਹਰ ਇੱਕ ਸਿਨੇਮੇ ਘਰ ਵਿੱਚ ਬੜੀ ਭੀੜ ਲੱਗ ਚੁੱਕੀ ਆ। ਲੋਕਾਂ ਨੂੰ ਇੰਝ ਲੱਗਦਾ ਫਿਲਮ ਵੇਖ ਕੇ, ਉਹ ਗੱਲਾਂ ਵੀ ਕਰਦੇ ਆ ਬਾਹਰ ਆ ਕੇ ਕਿ ਸਾਨੂੰ ਇੰਝ ਲੱਗਦਾ ਜਿਵੇਂ ਰਾਜਵੀਰ ਸਕਰੀਨ ਦੇ ਵਿੱਚੋਂ ਬਾਹਰ ਆ ਕੇ ਸਾਡੇ ਨਾਲ ਗੱਲਬਾਤ ਕਰੇਗਾ, ਸਾਡੇ ਨਾਲ ਗੱਲਾਂ ਕਰੇਗਾ, ਸਾਡੇ ਨਾਲ ਬੈਠ ਕੇ ਫਿਲਮ ਵੇਖੇਗਾ। ਤੇ ਇਸ ਕਰਕੇ ਲੋਕਾਂ ਨੇ ਵੀ ਉਸ ਨੂੰ ਬੜਾ ਪਿਆਰ ਦਿੱਤਾ। ਕੋਈ ਕਿਸੇ ਨੇ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ ਕਿ ਫਿਲਮ ਚੰਗੀ ਨਹੀਂ। ਸਾਰਿਆਂ ਨੇ ਫਿਲਮ ਨੂੰ ਬੜਾ ਪਿਆਰ ਦਿੱਤਾ ਤੇ ਰਾਜਵੀਰ ਜਵੰਦੇ ਨੂੰ ਵੀ ਬੜਾ ਲੋਕਾਂ ਨੇ ਪਿਆਰ ਕੀਤਾ।